ਇੱਕ ਨਾਬਾਲਿਗ ਲੜਕੀ ਦੇ ਨਾਲ ਦੱਸਿਆ ਜਾ ਰਿਹਾ ਕਿ ਕੁਕਰਮ ਹੋਇਆ ਹੈ, ਪਰ ਇੱਥੇ ਧਰਨੇ ਲਾਣੇ ਪੈ ਰਹੇ ਤੇ ਤੁਹਾਨੂੰ ਵੀ ਧਰਨੇ ਦੇ ਵਿੱਚ ਆ ਕੇ ਇੱਥੇ ਇਨਸਾਫ ਮੰਗਣਾ ਪੈ ਰਿਹਾ।
ਬਲਾਤਕਾਰੀ ਨੂੰ ਫਾਂਸੀ ਦਿਓ।
ਮੁਗਲਾਂ ਦੇ ਵੀ ਨੇ ਉਹ ਜਿਹੜੇ ਇਹੋ ਜਿਹੇ ਘਿਨਾਉਣੇ ਕਰਦੇ। ਇੱਕ ਗਰੀਬ ਪਰਿਵਾਰ ਦੀ ਬੱਚੀ ਦੇ ਨਾਲ ਪੜ੍ਹਦੀ ਸਕੂਲ ਦੇ ਵਿੱਚ ਜਿਹੜੀ, ਉਹਦੇ ਨਾਲ ਉਹਨੇ ਘਿਨਾਉਣਾ ਗੰਦਾ ਕੰਮ ਕੀਤਾ ਤੇ ਅੱਜ 20-22 ਦਿਨ ਹੋ ਗਏ ਆ, ਉਹ ਹਜੇ ਗ੍ਰਿਫਤਾਰ ਨਹੀਂ ਕੀਤਾ ਪੁਲਿਸ ਨੇ। ਅਸੀਂ ਸਾਡੀ ਨਾਲੇ ਤਾਂ ਸਾਡੀ ਪੱਤ ਲੁੱਟੀ ਗਈ, ਨਾਲੇ ਅਸੀਂ ਸੜਕਾਂ ਤੇ ਰੁਲਦੇ ਫਿਰਦੇ ਹਾਂ। ਇਹ ਕਿੱਥੋਂ ਦਾ ਉਹ ਆ ਇਨਸਾਫ ਆ? ਇੰਨੇ ਦਿਨ ਤਾਂ ਸਰਕਾਰ ਦੀ ਸਹਿ ਆ। ਜਿਹੜਾ ਇੱਥੋਂ ਦਾ ਐਮਐਲਏ ਆ ਕੋਈ ਚਰਨਜੀਤ ਆ, ਪਤਾ ਨਹੀਂ ਕੌਣ ਆ ਉਹ ਉਹਦੀ ਪਿੱਠ ਪੂਰ ਰਿਹਾ। ਉਹ ਤੁਸੀਂ ਇਨਸਾਫ ਦਿਓ ਬੰਦੇ ਬਣ ਕੇ ਇਮਾਨਦਾਰੀ ਨਾਲ। ਤੁਹਾਡੇ ਘਰੇ ਵੀ ਧੀਆਂ ਭੈਣਾਂ ਨੇ, ਚਾਹੇ ਉਹ ਐਮਐਲਏ ਚਾਹੇ ਐਮਪੀ ਆ, ਮੈਨੂੰ ਪੁੱਛਣਾ ਤੁਹਾਡੇ ਘਰੇ ਧੀਆਂ ਭੈਣਾਂ ਨਹੀਂ ਹੈਗੀ? ਜੇ ਅੱਜ ਕਿਸੇ ਦਾ ਐਮਐਲਏ ਦੀ ਧੀ ਦੇ ਨਾਲ ਇਹ ਕਰਿਆ ਹੁੰਦਾ ਕੁਛ, ਫਿਰ ਉਹ ਚੁੱਪ ਕਰਕੇ ਬਹਿ ਜਾਂਦਾ।
ਫਿਰ ਲੋਕ ਕਹਿਣਗੇ ਵੀ ਅਸੀਂ ਤਾਂ ਸਰਪੰਚ ਚੁਣਿਆ ਜੀ, ਲੋਕਾਂ ਨੇ ਫਿਰ ਕਿੱਦਾਂ ਨੁਮਾਇੰਦਾ ਚੁਣ ਲਿਆ ਜੀ, ਆਪਣਾ ਸਰਪੰਚ ਪਿੰਡ ਦਾ ਹੋਵੇ ਤੇ ਉਹਦੇ ਤੇ ਅਜਿਹੇ ਇਲਜ਼ਾਮ ਹੋਣ ਜੀ।
ਉਹ ਪਿੰਡਾਂ ਦੇ ਲੋਕਾਂ ਦੀ ਜ਼ਮੀਰ ਮਰ ਗਈ ਜਦੋਂ ਇਹੋ ਜਿਹੀ ਹਰਕਤਾਂ ਕਰਦਾ ਸੀ। ਉਹਨੂੰ ਸਰਪੰਚ ਬਣਾਉਣ ਦੇ ਯੋਗ ਸੀਗਾ ਉਹ? ਉਹ ਤਾਂ ਇਸ ਧਰਤੀ ਤੇ ਰਹਿਣ ਦੇ ਯੋਗ ਵੀ ਹੈ ਨਹੀਂ, ਉਹਨੂੰ ਸਰਪੰਚੀ ਦੇਤੀ। ਹੁਣ ਭੁਗਤਦੇ ਨੇ, ਹੁਣ ਸ਼ਰਮ ਦੇ ਮਾਰੇ ਆਉਂਦੇ ਨਹੀਂ ਹੈਗੇ ਇੱਥੇ।
ਪਿੰਡ ਦੇ ਲੋਕ ਆਉਂਦੇ ਨਹੀਂ ਜੀ ਹੁਣ?
ਨਹੀਂ ਆਉਂਦੇ। ਇਹ ਕਿੱਥੋਂ ਦੀ ਉਹ ਸਰਕਾਰ ਆ? ਭਗਵੰਤ ਮਾਨ ਕਹਿੰਦਾ, ਇਹਨਾਂ ਦੀ ਸਰਕਾਰ ਕਹਿ ਰਹੀ ਆ, ਸੈਂਟਰ ਸਰਕਾਰ ਕਹਿ ਰਹੀ ਹੈ, ਨਾਅਰਾ ਦਿੱਤਾ ਵੀ ਬੇਟੀ ਪੜ੍ਹਾਓ ਬੇਟੀ ਬਚਾਓ। ਆ ਬੇਟੀ ਪੜ੍ਹਾਉਣ ਦੀਆਂ ਬਚਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਪਹਿਲ ਦੇ ਆਧਾਰ ਤੇ ਮੁੱਖ ਮੰਤਰੀ ਉਹ ਨਸ਼ਿਆਂ ਵਾਲਿਆਂ ਦੇ ਬੁਲਡੋਜ਼ਰ ਫੇਰਦਾ, ਜਿੱਥੇ ਇਹ ਘਿਨਾਉਣੇ ਕੰਮ ਹੋ ਰਹੇ ਨੇ, ਉਹਦੇ ਢਾਬਾ ਬਣਾਇਆ ਹੋਇਆ, ਉਹ ਤੇ ਵੀ ਬੁਲਡੋਜ਼ਰ ਚਲਾਵੇ, ਢਾਹੇ ਉਹਦਾ ਉਹ ਢਾਬਾ ਜਿੱਥੇ ਇਹ ਗੰਦੇ ਕੰਮ ਕਰਦਾ ਉਹ ਤੇ ਕਿਉਂ ਨਹੀਂ ਐਕਸ਼ਨ ਲੈ ਰਿਹਾ? ਐਮਐਲਏ ਐਮਪੀ ਭਗਵੰਤ ਮਾਨ ਹੁਣ ਉਹਨਾਂ ਦੇ ਮੂੰਹ ਦੇ ਵਿੱਚ ਕੀ ਘੁੰਗਣੀਆਂ ਪੈ ਗਈਆਂ?
ਇੱਥੇ ਗੱਲ ਕੀਤੀ ਗਈ ਜੀ, ਉਹ ਵੀ ਐਮਪੀ ਸਾਹਿਬ ਕਹਿੰਦੇ ਮੈਨੂੰ ਪਤਾ ਨਹੀਂ ਇਸ ਮਸਲੇ ਬਾਰੇ, ਵੀ ਪਤਾ ਨਹੀਂ ਅਜੇ ਲੱਗਿਆ।
ਤੇ ਜਦੋਂ ਵੋਟਾਂ ਲੈਣੀ ਹੁੰਦੀ ਉਦੋਂ ਘਰੋਂ ਘਰ ਜਾਂਦਾ ਗਾ ਐਮਪੀ। ਉਦੋਂ ਦਾ ਇਹਨੂੰ ਹਰੇਕ ਪਿੰਡ ਦਾ ਲੱਭ ਵੀ ਫਲਾਣੇ ਥਾਂ ਮੇਰਾ ਪਿੰਡ ਰਹਿ ਗਿਆ, ਵਿਹੜਾ ਰਹਿ ਗਿਆ ਉਸੇ ਜਾਮਾ। ਤੇ ਹੁਣ ਉਹਨੂੰ ਇਹ ਇੰਨੇ 20 ਦਿਨ ਹੋ ਗਏ 25, ਉਹਨੂੰ ਹਜੇ ਤੱਕ ਐਮਪੀ ਨੂੰ ਪਤਾ ਨਹੀਂ ਹੈਗਾ, ਸੁੱਤੇ ਪਏ ਨੇ। ਇਹ ਸਾਰੇ ਬੇਈਮਾਨ ਨੇ। ਕੋਈ ਗੱਲ ਨਹੀਂ, ਲੋਕ ਸਬਕ ਸਿਖਾਉਣਗੇ। 27 ਡੀਕ ਰਹੇ ਨੇ, ਸੜਕਾਂ ਤੇ ਤੋਰਨਗੇ ਇਹਨਾਂ ਨੂੰ, ਫਿਰ ਪੁੱਛਾਂਗੇ।
ਇਸ ਸਮੇਂ ਨੈਸ਼ਨਲ ਹਾਈਵੇ ਬੰਦ ਕੀਤਾ ਗਿਆ ਸੀ ਲੋਕਾਂ ਵੱਲੋਂ। ਮਸਲਾ ਇੱਕ ਨਾਬਾਲਿਗ ਲੜਕੀ ਦੇ ਨਾਲ ਕੁਕਰਮ ਕਰਨ ਦਾ ਤੇ ਕੁਕਰਮ ਕਿਸੇ ਪਿੰਡ ਦੇ ਸਰਪੰਚ ਵੱਲੋਂ ਦੱਸਿਆ ਜਾ ਰਿਹਾ ਕਿ ਕੀਤਾ ਗਿਆ ਤੇ ਧਰਨਾ ਅੱਜ ਲਾਇਆ ਗਿਆ ਸੀ ਇਨਸਾਫ ਦੀ ਮੰਗ ਦੇ ਲਈ। ਲੋਕਾਂ ਵੱਲੋਂ ਇਲਜ਼ਾਮ ਲਾਏ ਜਾਂਦੇ ਆ ਕਿ ਉਸ ਰਸੂਖਦਾਰ ਬੰਦੇ ਦੇ ਹੱਕ ਦੇ ਵਿੱਚ ਬਹੁਤ ਸਾਰੀਆਂ ਪੋਲੀਟੀਕਲ ਜਿਹੜੀਆਂ ਧਿਰਾਂ ਜਾਂ ਮੌਕੇ ਦੀ ਜਿਹੜੀ ਰਾਜ ਸੱਤਾ ਦੇ ਵਿੱਚ ਧਿਰ ਹੈਗੀ ਆ, ਉਹ ਧਿਰ ਦੇ ਨੁਮਾਇੰਦੇ ਉਸ ਨੂੰ ਬਚਾ ਰਹੇ ਆ। ਸੋ ਅੱਜ ਜਿੱਥੇ ਲੋਕ ਇਕੱਠੇ ਹੋਏ ਤਾਂ ਬਾਬਾ ਰਾਜਾ ਰਾਜ ਸਿੰਘ ਜੀ ਵੀ ਪਹੁੰਚੇ। ਬਾਬਾ ਜੀ, ਕਿਵੇਂ ਦੇਖਦੇ ਹੋ ਅੱਜ ਇੱਕ ਨਾਬਾਲਿਗ ਲੜਕੀ ਦੇ ਨਾਲ ਦੱਸਿਆ ਜਾ ਰਿਹਾ ਕਿ ਕੁਕਰਮ ਹੋਇਆ ਹੈ, ਪਰ ਇੱਥੇ ਧਰਨੇ ਲਾਣੇ ਪੈ ਰਹੇ ਤੇ ਤੁਹਾਨੂੰ ਵੀ ਧਰਨੇ ਦੇ ਵਿੱਚ ਆ ਕੇ ਇੱਥੇ ਇਨਸਾਫ ਮੰਗਣਾ ਪੈ ਰਿਹਾ?
ਦੇਖੋ, ਜਿਹੜਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਇਹ ਅਸੀਂ ਉਹ ਲੋਕ ਹਾਂ ਜਿਹੜੇ ਦੂਜਿਆਂ ਦੀਆਂ ਧੀਆਂ ਭੈਣਾਂ ਦੀ ਰੱਖਿਆ ਕਰਨ ਵਾਲੇ ਆ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਉਰੇ ਲਿਆ ਕੇ, ਚੱਕੀਆਂ ਹੋਈਆਂ ਨੂੰ ਉਰੇ ਲਿਆ ਸਕਦੇ ਆ, ਉਹਨਾਂ ਇੱਜ਼ਤ ਢੱਕਣ ਵਾਲੇ ਆ।
ਜੀ, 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 ਜੀ,
ਪਰ ਸਾਡੀ ਪੰਜਾਬ ਦੀ ਧਰਤੀ ਸਾਡੇ ਵਿੱਚ ਹੀ ਪੈਦਾ ਹੋ ਕੇ ਉਹ ਮੁਗਲਾਂ ਦੇ ਵੀ ਨੇ ਉਹ ਜਿਹੜੇ ਇਹੋ ਜਿਹੇ ਘਿਨਾਉਣੇ ਕਰਦੇ।
ਜੀ
ਇੱਕ ਗਰੀਬ ਪਰਿਵਾਰ ਦੀ ਬੱਚੀ ਦੇ ਨਾਲ ਪੜ੍ਹਦੀ ਸਕੂਲ ਦੇ ਵਿੱਚ ਜਿਹੜੀ, ਉਹਦੇ ਨਾਲ ਉਹਨੇ ਘਿਨਾਉਣਾ ਗੰਦਾ ਕੰਮ ਕੀਤਾ ਤੇ ਅੱਜ 20-22 ਦਿਨ ਹੋ ਗਏ ਆ, ਉਹ ਹਜੇ ਗ੍ਰਿਫਤਾਰ ਨਹੀਂ ਕੀਤਾ ਪੁਲਿਸ ਨੇ। ਜਿਹੜਾ ਟੈਂਪੂ ਦੇ ਵਿੱਚ ਲੈ ਗਿਆ ਤੇ ਉਹਦਾ ਫੜ ਲਿਆ ਤੇ ਉਹਦੀ ਗ੍ਰਿਫਤਾਰੀ ਨਹੀਂ ਹੋਈ। ਜਿਹੜੇ ਲੋਕ ਤੁਰੇ ਨੇ ਇਨਸਾਫ ਲੈਣ ਵਾਸਤੇ, ਧਰਨਾ ਜ਼ਿਆਦਾ ਲੱਗਿਆ 4-5 ਦਿਨਾਂ ਦਾ। ਹੁਣ ਜਿਹੜੀ ਪੁਲਿਸ ਹਰਕਤ ਦੇ ਵਿੱਚ ਆਈ ਆ, ਇਹ ਪਹਿਲ ਦੇ ਆਧਾਰ ਤੇ ਮਸਲਾ ਹੱਲ ਹੋਣਾ ਚਾਹੀਦਾ। ਇਹ ਇੱਜ਼ਤ ਦਾ ਮਾਮਲਾ। ਅਸੀਂ ਸਾਡੀ ਨਾਲੇ ਦਾ ਸਾਡੀ ਪੱਤ ਲੁੱਟੀ ਗਈ, ਨਾਲੇ ਅਸੀਂ ਸੜਕਾਂ ਤੇ ਰੁਲਦੇ ਫਿਰਦੇ ਹਾਂ। ਇਹ ਕਿੱਥੋਂ ਦਾ ਉਹ ਆ ਇਨਸਾਫ ਆ?
ਵਜ੍ਹਾ ਕੀ ਬਣੀ ਜੀ ਜਿਹੜੀ ਇਨਸਾਫ ਨਹੀਂ ਮਿਲ ਸਕਿਆ? ਤੁਹਾਨੂੰ ਕੀ ਲੱਗਦਾ ਵੀ ਇੰਨੇ ਦਿਨ ਕਿਉਂ ਲੰਘ ਗਏ ਜੀ ਫਿਰ?
ਇੰਨੇ ਦਿਨ ਤਾਂ ਸਰਕਾਰ ਦੀ ਸਹਿ ਆ। ਜਿਹੜਾ ਇੱਥੋਂ ਦਾ ਐਮਐਲਏ ਆ ਕੋਈ ਚਰਨਜੀਤ ਆ, ਪਤਾ ਨਹੀਂ ਕੌਣ ਆ ਉਹ ਉਹਦੀ ਪਿੱਠ ਪੂਰ ਰਿਹਾ, ਐਮਪੀ ਪੂਰ ਰਿਹਾ, ਸਰਕਾਰ ਉਹਦੇ ਪਿੱਠ ਪੂਰ ਰਹੀ ਹੈ। ਉਤੋਂ ਉਤੋਂ ਫੋਨ ਆਉਂਦੇ ਨੇ ਲੋਕਾਂ ਨੂੰ, ਜਿਹੜਾ ਕੋਈ ਜਾਂਦਾ, ਜਿਹੜਾ ਪਿੰਡ ਦਾ ਸਾਬਕਾ ਸਰਪੰਚ ਨੂੰ ਉਹਨੂੰ ਧਮਕਾਇਆ, ਜੇ ਤੂੰ ਗਿਆ ਤੇਰੇ ਤੇ ਪਰਚਾ ਦਰਜ ਕਰ ਦਾਂਗੇ। ਇਹ ਕੌਣ ਕਰਦਾ? ਫੋਨ ਕੌਣ ਕਰਦਾ? ਸਰਕਾਰ ਦੇ ਨੁਮਾਇੰਦੇ ਕਰਦੇ ਨੇ ਨਾ। ਕਦੇ ਉਹ ਅਫਵਾਹ, ਜਿਹੜੀ ਅਫਵਾਹਾਂ ਫੈਲਾਈ ਜਾ ਰਹੀਆਂ ਵੀ ਇਹ 3 ਕਰੋੜ ਮੰਗਦੇ ਨੇ, ਇਹ ਕੌਣ ਕਰ ਰਿਹਾ ਗੱਲਾਂ? ਉਹਨੂੰ ਫੜਨ ਦੀ ਬਜਾਏ ਲੋਕਾਂ ਨੂੰ ਦਬਕੇ ਮਾਰ ਰਹੇ ਨੇ, ਤੁਸੀਂ ਉੱਥੇ ਜਾਣਾ ਨਹੀਂ ਹੈਗਾ, ਪਿੱਛੇ ਹਟ ਜਾਓ ਇਸ ਗੱਲਾਂ ਤੋਂ। ਉਹ ਤੁਸੀਂ ਇਨਸਾਫ ਦਿਓ ਬੰਦੇ ਬਣ ਕੇ ਇਮਾਨਦਾਰੀ ਨਾਲ। ਤੁਹਾਡੇ ਘਰੇ ਵੀ ਧੀਆਂ ਭੈਣਾਂ ਨੇ, ਚਾਹੇ ਉਹ ਐਮਐਲਏ ਚਾਹੇ ਐਮਪੀ। ਮੈਨੂੰ ਪੁੱਛਣਾ, ਤੁਹਾਡੇ ਘਰੇ ਧੀਆਂ ਭੈਣਾਂ ਨਹੀਂ ਹੈਗੇ? ਜੇ ਅੱਜ ਕਿਸੇ ਦਾ ਐਮਐਲਏ ਦੀ ਧੀ ਦੇ ਨਾਲ ਇਹ ਕਰਿਆ ਹੁੰਦਾ ਕੁਛ, ਫਿਰ ਉਹ ਚੁੱਪ ਕਰਕੇ ਬਹਿ ਜਾਂਦਾ? ਇਹ ਸਾਰੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਅਸੀਂ ਮਗਰ ਨਹੀਂ ਹਟਦੇ, ਅਸੀਂ ਉਹਨੂੰ ਇਨਸਾਫ ਬੱਚੀ ਨੂੰ ਦਿਵਾਵਾਂਗੇ। ਇਕੱਲੀ ਉਸ ਬੱਚੀ ਨੂੰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬੱਚਿਆਂ ਨੂੰ ਵੀ ਇਨਸਾਫ ਮਿਲੂਗਾ। ਪਹਿਲਾਂ ਵੀ ਇਸ ਦਰਿੰਦੇ ਨੇ ਇਹੋ ਜਿਹੇ ਗਲਤ ਕੰਮ ਕਰੇ ਨੇ, ਪੈਸੇ ਲੈ ਕੇ ਜਿਹੜੇ ਫੈਸਲੇ ਕਰਦਾ ਰਿਹਾ। ਉਹ ਵੀਡੀਓ ਵੀ ਜਿਹੜੀਆਂ ਵਾਇਰਲ ਨੇ ਨੈੱਟ ਦੇ ਉੱਤੇ, ਇਹਦੇ ਗੰਦੇ ਕੰਮ ਕਰਦੇ ਦੀਆਂ ਹੈਗੀਆਂ ਨੇ।
ਫਿਰ ਲੋਕ ਕਹਿਣਗੇ ਵੀ ਅਸੀਂ ਤਾਂ ਸਰਪੰਚ ਚੁਣਿਆ ਜੀ, ਲੋਕਾਂ ਨੇ ਫਿਰ ਕਿੱਦਾਂ ਨੁਮਾਇੰਦਾ ਚੁਣ ਲਿਆ ਜੀ?
ਤੇ
ਆਪਣਾ ਸਰਪੰਚ ਪਿੰਡ ਦਾ ਹੋਵੇ ਤੇ ਉਹਦੇ ਤੇ ਅਜਿਹੇ ਇਲਜ਼ਾਮ ਹੋਣ ਜੀ।
ਇਹ ਪਿੰਡ ਦਾ ਲੋਕਾਂ ਦੀ ਜ਼ਮੀਰ ਮਰੀ ਹੋਈ ਆ। ਹੁਣ ਇੱਥੇ 10-20 ਬੰਦੇ ਆ ਜਿਹਦੀ ਜਾਗਦੀ ਜ਼ਮੀਰ ਆ, ਉਹ ਪਿੰਡਾਂ ਦੇ ਲੋਕਾਂ ਦੀ ਜ਼ਮੀਰ ਮਰ ਗਈ। ਜਦੋਂ ਇਹੋ ਜਿਹੀ ਹਰਕਤਾਂ ਕਰਦਾ ਸੀ, ਉਹਨੂੰ ਸਰਪੰਚ ਬਣਾਉਣ ਦੇ ਯੋਗ ਸੀਗਾ ਉਹ? ਉਹ ਤਾਂ ਇਸ ਧਰਤੀ ਤੇ ਰਹਿਣ ਦੇ ਯੋਗ ਵੀ ਹੈ ਨਹੀਂ, ਉਹਨੂੰ ਸਰਪੰਚੀ ਦੇਤੀ। ਹੁਣ ਭੁਗਤਦੇ ਨੇ, ਹੁਣ ਸ਼ਰਮ ਦੇ ਮਾਰੇ ਆਉਂਦੇ ਨਹੀਂ ਹੈਗੇ ਇੱਥੇ।
ਪਿੰਡ ਦੇ ਲੋਕ ਆਉਂਦੇ ਨਹੀਂ ਜੀ ਹੁਣ?
ਨਹੀਂ ਆਉਂਦੇ। 10-15 ਬੰਦੇ ਸਾਰੇ ਆਏ ਨਹੀਂ ਨੇ ਜਮਾ, ਉਹਨਾਂ ਨੂੰ ਵੀ ਧਮਕਾਇਆ ਜਾ ਰਿਹਾ। ਦੇਖੋ, ਉਹ ਸ਼ਰਮ ਮੰਨਦੇ ਨੇ ਵੀ ਅਸੀਂ ਵੋਟਾਂ ਪਾ ਕੇ ਬਣਾ ਦੇ, ਹੁਣ ਸਾਨੂੰ ਲੋਕ ਫਿੱਟ ਲਾਹਨਤਾਂ ਪਾਉਣਗੇ। ਉਹ ਤਾਂ ਪਾਉਣਗੇ ਹੀ ਜਦੋਂ ਤੁਸੀਂ ਕੰਮ ਹੀ ਇਹੋ ਜਿਹਾ ਕਰਿਆ। ਇਹ ਹੁਣ ਸਰਕਾਰ ਨੂੰ ਚਾਹੀਦਾ ਉਹਤੇ ਛੇਤੀ ਤੋਂ ਛੇਤੀ ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਦੇਵੇ, ਲੋਕਾਂ ਨੂੰ ਇਨਸਾਫ ਦੇਵੇ, ਬੱਚੀ ਨੂੰ ਇਨਸਾਫ ਦੇਵੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸੇ ਬੱਚੀ ਨਾਲ ਨਾ ਇਹ ਕੰਮ ਕਰ ਸਕੇ।
ਪੁਲਿਸ ਪ੍ਰਸ਼ਾਸਨ ਤਾਂ ਜੀ ਭਰੋਸਾ ਦੇ ਰਿਹਾ ਵੀ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਅਸੀਂ ਜਿਹੜੀਆਂ ਧਾਰਾਵਾਂ ਦੇ ਨਾਲ ਪੋਕਸੋ ਐਕਟ ਦੇ ਨਾਲ ਜਿਹੜਾ ਹੈਗਾ ਉਹ ਪਰਚਾ ਦਰਜ ਕੀਤਾ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ, ਜਦੋਂ ਫੜਿਆ ਗਿਆ ਤੇ ਪੂਰੀ ਕਾਰਵਾਈ ਹੋਊਗੀ।
ਤੇ ਜੇ ਕਿਸੇ ਹੋਰ ਅਮੀਰ ਦੀ ਧੀ ਹੁੰਦੀ, ਉਹਨੂੰ ਤਾਂ ਹੁਣ ਕਦੇ ਫੜ ਲੈਂਦੇ, 24 ਘੰਟੇ 'ਚ ਫੜ ਲੈਣਾ ਸੀ ਇਹਨਾਂ ਨੇ, ਜਾਣ ਨਹੀਂ ਸੀ ਦੇਣਾ ਸੀ। 18 ਦਿਨ ਇਹਨਾਂ ਨੇ ਪੁੱਛਿਆ ਹੀ ਕੋਈ ਨਹੀਂ ਹੈ ਕਿਸੇ ਨੂੰ। 18 ਦਿਨਾਂ ਤੋਂ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਉਹਨਾਂ ਦੇ ਫੜਨ ਤੱਕ ਨਹੀਂ ਗਿਆ। ਇਹਦਾ ਜਦੋਂ ਲੋਕ ਹਰਕਤ ਦੇ ਵਿੱਚ ਆਏ ਨੇ, ਲੋਕਾਂ ਨੇ ਧਰਨਾ ਸੜਕਾਂ ਤੇ ਆ ਕੇ ਤਾਂ ਪੁਲਿਸ ਹਰਕਤ 'ਚ ਆਈ ਹੈ, ਤਾਂ ਹੁਣ ਭੱਜੀ ਫਿਰਦੀ ਆ।
ਸੜਕਾਂ ਬੰਦ ਹੋਈਆਂ, ਲੋਕ ਸੜਕਾਂ ਤੇ ਆ ਕੇ ਹੋਰ ਕੀ ਕਰਨ? ਇੱਕ ਬੱਚੀ ਦਾ ਇਨਸਾਫ ਲੈਣ ਵਾਸਤੇ ਵੀ ਸਾਨੂੰ ਸੜਕਾਂ ਤੇ ਰੁਲਣਾ ਪਵੇ ਯਾਰ, ਇਹ ਕਿੱਥੋਂ ਦੀ ਉਹ ਸਰਕਾਰ ਆ? ਭਗਵੰਤ ਮਾਨ ਕਹਿੰਦਾ, ਇਹਨਾਂ ਦੀ ਸਰਕਾਰ ਕਹਿ ਰਹੀ ਆ, ਸੈਂਟਰ ਸਰਕਾਰ ਕਹਿ ਰਹੀ ਹੈ, ਨਾਅਰਾ ਦਿੱਤਾ ਵੀ ਬੇਟੀ ਪੜ੍ਹਾਓ ਬੇਟੀ ਬਚਾਓ। ਆ ਬੇਟੀ ਪੜ੍ਹਾਉਣ ਦੀਆਂ ਬਚਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਪਹਿਲ ਦੇ ਆਧਾਰ ਤੇ ਮੁੱਖ ਮੰਤਰੀ ਉਹ ਨਸ਼ਿਆਂ ਵਾਲਿਆਂ ਦੇ ਬੁਲਡੋਜ਼ਰ ਫੇਰਦਾ, ਜਿੱਥੇ ਇਹ ਘਿਨਾਉਣੇ ਕੰਮ ਹੋ ਰਹੇ ਨੇ, ਉਹਦੇ ਢਾਬਾ ਬਣਾਇਆ ਹੋਇਆ, ਉਹ ਤੇ ਵੀ ਬੁਲਡੋਜ਼ਰ ਚਲਾਵੇ, ਢਾਹੇ ਉਹਦਾ ਉਹ ਢਾਬਾ ਜਿੱਥੇ ਇਹ ਗੰਦੇ ਕੰਮ ਕਰਦਾ, ਉਹ ਤੇ ਕਿਉਂ ਨਹੀਂ ਐਕਸ਼ਨ ਲੈ ਰਿਹਾ? MLA, MP Bhagwant Mann ਹੁਣ ਉਹਨਾਂ ਦੇ ਮੂੰਹ ਦੇ ਵਿੱਚ ਕੀ ਘੁੰਗਣੀਆਂ ਪੈ ਗਈਆਂ?
ਇੱਥੇ ਗੱਲ ਕੀਤੀ ਗਈ ਜੀ, ਉਹ ਵੀ ਐਮਪੀ ਸਾਹਿਬ ਕਹਿੰਦੇ ਮੈਨੂੰ ਪਤਾ ਨਹੀਂ ਇਸ ਮਸਲੇ ਬਾਰੇ, ਵੀ ਪਤਾ ਨਹੀਂ ਅਜੇ ਲੱਗਿਆ।
ਤੇ ਜਦੋਂ ਵੋਟਾਂ ਲੈਣੀ ਹੁੰਦੀ ਉਦੋਂ ਘਰੋਂ ਘਰ ਜਾਂਦਾ ਗਾ ਐਮਪੀ, ਉਦੋਂ ਤਾਂ ਇਹਨੂੰ ਹਰੇਕ ਪਿੰਡ ਦਾ ਲੱਭ ਵੀ ਫਲਾਣੇ ਥਾਂ ਮੇਰਾ ਪਿੰਡ ਰਹਿ ਗਿਆ, ਵਿਹੜਾ ਰਹਿ ਗਿਆ, ਉਸੇ ਜਾਵਾਂ। ਤੇ ਹੁਣ ਉਹਨੂੰ ਇਹ ਇੰਨੇ 20 ਦਿਨ ਹੋ ਗਏ, 25, ਉਹਨੂੰ ਹਜੇ ਤੱਕ ਐਮਪੀ ਨੂੰ ਪਤਾ ਨਹੀਂ ਹੈਗਾ, ਸੁੱਤੇ ਪਏ ਨੇ।
ਇਹਦੀ ਬੇਨਤੀ
ਸਾਰੀਆਂ ਖੱਚਰ ਵਿੱਦੀਆਂ ਨੇ ਇਹ ਸਾਰੇ ਬੇਈਮਾਨ ਨੇ। ਕੋਈ ਗੱਲ ਨਹੀਂ, ਲੋਕ ਸਬਕ ਸਿਖਾਉਣਗੇ।
ਇੱਕ ਮਿੰਟ, ਇੱਕ ਮਿੰਟ ਪਹਿਲਾਂ ਇੱਧਰ।
27 ਡੀਕ ਰਹੇ ਨੇ, ਸੜਕਾਂ ਤੇ ਤੋਰਨਗੇ ਇਹਨਾਂ ਨੂੰ, ਫਿਰ ਪੁੱਛਾਂਗੇ।
ਬਾਬਾ ਜੀ, ਪਰ ਖਾਲਸਾ ਜਿਹੜਾ ਹੈਗਾ ਉਹ ਹਮੇਸ਼ਾ ਤੋਂ ਹੀ ਦੁਖੀਆਂ ਦੀਨਾਂ ਦਾ ਜਿਹੜਾ ਹੈਗਾ ਮਤਲਬ ਸਹਾਰਾ ਰਿਹਾ ਜੀ, ਪਰ ਅੱਜ ਤੁਹਾਨੂੰ ਵੀ ਧਰਨੇ ਤੇ ਬਹਿਣਾ ਪੈ ਰਿਹਾ ਜੀ। ਹਾਲਾਤ ਜਿਹੜੇ ਮਾਹੌਲ ਕਿੱਦਾਂ ਦਾ ਬਣ ਗਿਆ
ਦੇਖੋ, ਅਸੀਂ ਇਨਸਾਫ ਲੈਣ ਵਾਸਤੇ ਬੈਠੇ ਖੜ੍ਹੇ ਹਾਂ ਪਰਿਵਾਰ ਦੇ ਨਾਲ, ਇਨਸਾਫ ਦਬਾ ਕੇ ਹਟਾਂਗੇ। ਹੁਣ ਦੇਖੋ, ਜਿਹੜਾ ਹੈਗਾ ਅੱਜ ਜਿਹੜਾ ਪੋਲੀਟੀਕਲ ਦਾ ਜ਼ਮਾਨਾ, ਵੋਟ ਰਾਜ ਆ, ਲੋਕਤੰਤਰ ਦਾ ਰਾਜ ਆ। ਜੇ ਦੂਸਰੀ ਲੜਾਈ ਹੁੰਦੀ ਹੁਣ ਤਾਂ ਅਸੀਂ ਕਦੇ ਉਹ ਕਰ ਦਿੰਦੇ। ਇਸ ਕਰਕੇ ਸਾਨੂੰ ਉਹ ਪਰਿਵਾਰ ਦੇ ਨਾਲ ਖੜਨਾ ਪੈਣਾ। ਕਾਨੂੰਨੀ ਅਸੀਂ ਲੜਾਈ ਲੜ ਰਹੇ ਹਾਂ, ਇਨਸਾਫ ਦਿਵਾਵਾਂਗੇ। ਜਿੰਨਾ ਚਿਰ ਉਹਨੂੰ ਇਨਸਾਫ ਨਹੀਂ ਮਿਲਦਾ ਬੱਚੀ ਨੂੰ, ਉਹ ਸਲਾਖਾਂ ਪਿੱਛੇ ਨਹੀਂ ਹੁੰਦਾ, ਓਨਾ ਚਿਰ ਅਸੀਂ ਟਿਕ ਕੇ ਬੈਠਣ ਵਾਲੇ ਨਹੀਂ। ਮੈਂ ਪੁਲਿਸ ਵਾਲਿਆਂ ਨੂੰ ਕਹਿੰਦਾ, ਜਿਹੜਾ ਉਹਨੂੰ ਧਮਕੇ ਮਾਰਦੇ ਸਾਡੇ ਨਾਲ ਗੱਲ ਕਰਨ। ਜਿਹੜੇ ਅਫਸਰ ਉਹਨਾਂ ਨੂੰ ਧਮਕਾਉਂਦੇ ਨੇ ਲੋਕਾਂ ਨੂੰ ਜਾ ਕੇ ਉੱਥੇ ਧਰਮ ਨਹੀਂ ਜਾਣਾ, ਅਸੀਂ ਜਾਂਦੇ ਹਾਂ, ਕਰਨ ਸਾਡੇ ਤੇ ਪਰਚਾ ਦੇਣ, ਕਿਹੜਾ ਦਿੰਦਾ, ਕਰਨ ਸਾਡੇ ਨਾਲ ਗੱਲ। ਲੋਕਾਂ ਨੂੰ ਧਮਕੀਆਂ ਨਾ ਦਿਓ, ਲੋਕਾਂ ਨੂੰ ਇਨਸਾਫ ਦਿਓ। ਲੋਕਾਂ ਦੇ ਜਿਹੜੇ ਤੁਹਾਨੂੰ ਚੁਣ ਕੇ ਤੁਹਾਡੀ ਸਰਕਾਰ ਬਣਾਈ ਹੈ, ਇਹਨਾਂ ਦਾ ਦੇਖੋ ਵੀ ਕਿੱਥੇ ਕੌਣ ਦੁਖੀ ਹੋ ਰਿਹਾ। ਖਾਸ ਕਰਕੇ ਇਸ ਮਸਲੇ ਦੇ ਉੱਤੇ ਸਰਕਾਰ ਨੂੰ ਗੰਭੀਰ ਤੌਰ ਤੇ ਇਹ ਮਸਲਾ ਹੱਲ ਕਰਨਾ ਚਾਹੀਦਾ ਪਹਿਲ ਦੇ ਆਧਾਰ ਤੇ, ਕਿਉਂਕਿ ਕਿਸੇ ਬੱਚੀ ਦੀ ਇੱਜ਼ਤ ਦਾ ਸਵਾਲ ਆ, ਪਰਿਵਾਰ ਦੀ ਇੱਜ਼ਤ ਦਾ ਸਵਾਲ ਆ, ਹੋਰ ਵੀ ਧੀਆਂ ਭੈਣਾਂ ਦੀ ਇੱਜ਼ਤ ਦਾ ਸਵਾਲ ਆ। ਕੱਲ੍ਹ ਨੂੰ ਜੇ ਬਚ ਗਿਆ, ਜਿਵੇਂ ਪਹਿਲਾਂ ਇਹਨੇ ਰੇਪ ਕਰੇ, ਫਿਰ ਇਹ ਕਰਦਾ ਰਹੂਗਾ। ਇਸ ਕਰਕੇ ਸਰਕਾਰ ਤੁਰੰਤ ਐਕਸ਼ਨ ਲੈ ਕੇ ਉਹਨੂੰ ਫੜ ਕੇ ਅੰਦਰ ਕਰੇ।
ਜੀ? ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਵੀ ਹੁਣ ਤੁਸੀਂ ਅੱਜ ਆਏ ਹੋ ਇੱਥੇ ਤੇ ਮਸਲਾ ਬੜਾ ਗੰਭੀਰ ਹੈ ਜੀ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਅਰਬਾਂ ਖਰਬਾਂ ਤੋਂ ਬਾਬਾ ਜੀ ਸਾਡੇ ਰਾਜਾ ਰਾਜ ਜੀ ਅਤੇ ਦਾਸ ਸਤਨਾਮ ਸਿੰਘ ਫੌਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੇਖੋ, ਇਹਨੇ ਗਿਰਿਆ ਵਾ ਕੰਮ ਕਰਿਆ, ਇਹਦਾ ਸਾਥ ਨਾ ਦਿਓ। MLA ਨੂੰ ਔਰ ਮੰਤਰੀਆਂ ਨੂੰ, ਕੰਗ ਨਾਲ ਵੀ ਮੇਰੀ ਗੱਲ ਹੋਈ ਹੈ, MP ਨਾਲ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ, ਦੱਸੋ ਅੱਡਾ ਕੇਸ ਹੋ ਗਿਆ। 10 ਦਿਨ ਬਾਅਦ ਉਹ ਮੈਨੂੰ, ਮੈਂ ਉਹਨੂੰ, ਉਹਨਾਂ ਇੱਕ ਵਾਰ ਨਹੀਂ ਮੈਨੂੰ ਜਵਾਬ ਕਰਕੇ ਪੁੱਛਿਆ ਵੀ ਇਹ ਬਾਬਾ ਜੀ ਤੁਸੀਂ ਸਾਡੇ ਕੋਲ ਬਚਨ ਕਰੇ ਤੇ ਇਹ ਕਿਆ ਹੋਇਆ ਕਿਆ ਨਹੀਂ ਹੋਇਆ। ਬੈਠ ਗਿਆ ਚੁੱਪ ਕਰਕੇ। ਸਾਰੇ ਉਹਦਾ ਸਹਿਯੋਗ ਕਰਦੇ, ਅਸੀਂ ਇਹ ਮੰਨਦੇ ਹਾਂ, ਪਰ ਖਾਲਸਾ ਪੰਥ ਅਸੀਂ ਆਪਣਾ ਇੱਕ ਵਹੀਲ ਦੇ ਤੌਰ ਤੇ ਕਹਿੰਦੇ ਹਾਂ, ਜੇ ਸਾਨੂੰ ਟੱਕਰ ਗਿਆ ਅਸੀਂ ਤਾਂ ਜੂੰਦਾ ਸਾੜਨਾ। ਸਰਕਾਰ ਨੇ ਜੋ ਕਰਨਾ ਕਰ ਲਵੇ, ਅਸੀਂ ਧੀਆਂ ਦਾ ਰੇਪ ਨਹੀਂ ਹੋਣ ਦੇਣਾ। ਧੀਆਂ ਸਭ ਦੀਆਂ ਸਾਂਝੀਆਂ। ਇਹ ਤਾਂ ਸਾਲੇ ਬੈਠੇ ਕੁੱਥੜਾਂ 'ਚ, ਅੱਗੇ ਤੇ ਲੋਕਾਂ ਨੂੰ ਧਮਕਾਉਂਦੇ ਵੀ ਸਾਡੇ ਘਰਾਂ ਨਾ ਆਇਓ। ਅਸੀਂ ਇਹਨਾਂ ਤੇ ਲੈ ਕੇ ਖੜਦੇ ਵਾ, ਸਾਡਾ ਆਪਣਾ ਰਾਜ ਭਾਗ ਹੈ, ਸਾਡੀਆਂ ਆਪਣੀਆਂ ਬੱਚੀਆਂ ਅਸੀਂ ਰੱਖਿਆ ਕਰਨ ਜਾਣਦੇ ਆ। ਇਹਨਾਂ ਨੂੰ ਚੇਤਾਵਨੀ ਦਿੰਦੇ, ਜਾਂ ਤਾਂ ਛੇਤੀ ਗ੍ਰਿਫਤਾਰ ਕਰੋ ਜਿਹੜਾ ਉਹਦਾ ਸਾਲਾ ਸੂਲਾ ਜਾਂ ਕਿਆ ਉਹ ਨਾਲ ਘੁੰਮਦਾ, ਜਾਂ ਤਾਂ ਗ੍ਰਿਫਤਾਰ ਕਰਕੇ ਸਾਨੂੰ ਪੇਸ਼ ਕਰੋ, ਨਹੀਂ ਫਿਰ ਅਸੀਂ ਆਪਣਾ ਰਾਜ ਚਲਾ ਦੇਣਾ। ਫੇਰ ਨਾ ਕਿਹੋ ਸਾਨੂੰ ਕੱਲ੍ਹ ਨੂੰ ਪਰਚੇ ਕਰਨੇ ਕਰੀ ਜਾਓ, ਸਾਨੂੰ ਕੋਈ ਪਰਚਿਆਂ ਦੀ ਪਰਵਾਹ ਨਹੀਂ ਹੈ, ਪਰ ਅਸੀਂ ਇਨਸਾਫ ਧੀ ਦੇ ਨਾਲ ਅਸੀਂ ਐਂ ਡਟ ਕੇ ਖੜੇ ਹਾਂ। ਅਸੀਂ ਨਹੀਂ ਬਖਸ਼ਣਾ ਹੈ ਕੋਈ ਇਹੋ ਜਿਹਾ ਦੋਸ਼ੀ। ਉਹ ਵੀ ਪਵਿੱਤਰ ਧਰਤੀ ਦਾ ਨਾਂ ਬਦਨਾਮ, ਵਰਲਡ 'ਚ ਬਦਨਾਮ ਹੋ ਗਿਆ। ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਕਾਂਡ ਹੋਇਆ, ਇਹਨਾਂ 3-4 ਵਾਰ ਕਰ ਲਿਆ ਜਾਨੀ ਸ਼ਰਮਾ ਹੀ ਐਮਐਲਏ ਨੂੰ, ਹੁਣ ਫੇਰ ਕੁੱਛੜ 'ਚ ਲਈ ਬੈਠੇ ਇਹ। ਜੇ ਮੈਂ ਬੋਲਦਾ, ਮੈਂ ਪੜ੍ਹਦੇ ਬੋਲਣ ਜਾਣਦਾ। ਅਸੀਂ ਇਹ ਸੰਘਰਸ਼ ਚੱਲੇ ਆ, ਸਾਨੂੰ 84 ਤੋਂ ਟਹਿਲਦੇ ਆਏ, ਪਰ ਇਹ ਅਸੀਂ ਹੁਣ ਨਹੀਂ ਹੋਣ ਦੇਣਾ। ਸਾਡੇ ਕੋਲ ਬਹੁਤ ਜਾਤੀਆਂ ਹੋ ਗਈਆਂ।
ਬਾਬਾ ਜੀ, ਕਮੀ ਕਿੱਥੇ ਆ ਵੀ ਪੰਜਾਬ ਦੀ ਧਰਤੀ, ਬਾਬਾ ਜੀ ਨੇ ਵੀ ਕਿਹਾ ਵੀ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਇੱਥੇ ਅਜਿਹੇ ਕੁਕਰਮ ਹੋ ਰਹੇ ਆ ਜੀ, ਕਮੀ ਕਿੱਥੇ ਰਹਿ ਗਈ?
ਇਹ ਬਾਬਾ ਜੀ ਇਹ ਮਸੰਦਾਂ 'ਚ ਗਿਣੇ ਜਾਂਦੇ ਆ। ਗੁਰੂ ਰਾਮ ਰਾਏ ਉੱਥੇ ਫੂਕੇ ਤੇ ਨਾ ਦੇਹਰਾਦੂਨ ਗੁਰੂ ਗੋਬਿੰਦ ਸਿੰਘ ਜੀ ਨੇ, ਓਏ ਉਹ ਮਸੰਦ ਹੈ ਜਿਨ੍ਹਾਂ ਨੂੰ ਅੱਜ ਤੱਕ ਪੜਤ ਦਾ ਪਤਾ ਹੀ ਨਹੀਂ ਵੀ ਸਾਡੀ ਧੀ ਕਿਆ ਹੈ, ਭੈਣ ਕਿਆ ਹੈ। ਇਹ ਮਸੰਦਾਂ 'ਚ ਗਿਣੇ ਜਾਂਦੇ ਆ, ਸਿੱਖਾਂ 'ਚ ਨਹੀਂ ਆ ਇਹ। ਸਿੱਖ ਹੋਏ ਸੀ ਟੋਪੀ ਤੇਰੇ ਸਾਥ ਜਨਮ ਕੁਸ਼ਟੀ ਹੋਏ, ਸਾਡਾ ਤਾਂ ਸਾਰਾ ਹੀ ਬਾਣਾ ਸਿੱਖੀ ਹੈ। ਖਾਲਸਾ ਮੇਰੋ ਰੂਪ ਹੈ ਖਾਲਸਾ, ਖਾਲਸੇ ਮੈਂ ਕਰੋ ਨਿਵਾਸ। ਸਾਡਾ ਤਾਂ ਬਾਣਾ ਇਹੋ ਜਿਹਾ ਸੀ ਤਾਂ ਰਕਸ਼ਾ ਦੇ ਮੁਗਲਾਂ ਤੇ ਧੀਆਂ ਬਚਾਈਆਂ, ਉਹ ਸਾਡੀ ਧੀ ਦਾ ਰੇਪ ਕਰਾ ਕੇ ਵੀ ਬਚਾ ਰਹੇ ਮੁਗਲਾਂ ਨੂੰ। ਤੁਸੀਂ ਦੱਸੋ ਵੀ ਇਨਸਾਫ ਹੈ ਜਾਂ ਨਹੀਂ ਹੈ? ਅਸੀਂ ਇਹ ਚਾਹੁੰਦੇ ਨਹੀਂ ਹੈ। ਇਹ ਪ੍ਰਸ਼ਾਸਨ ਨੂੰ ਬੇਨਤੀ ਹੈ ਸਿੰਘਾਂ ਵੱਲੋਂ ਵੀ ਜਾਂ ਤਾਂ ਉਹਨੂੰ ਜਲਦੀ ਗ੍ਰਿਫਤਾਰ ਕਰ ਲਓ, ਨਹੀਂ ਸਿੰਘਾਂ ਨੇ ਸੋਧਾ ਲਾ ਦੇਣਾ, ਫੇਰ ਨਾ ਸਾਨੂੰ ਕਿਹੋ ਝਟਕਾਇਆ ਜਾਣਾ ਉਹਨੇ।
ਹਾਂ, ਚਟਕਾਇਆ ਜਾਊਗਾ।
ਇਹ ਅਕਾਲ ਪੁਰਖ ਕੀ ਫੌਜ ਹੈ, ਇਹ ਕਿਸੇ ਤੇ ਡਰਦੀ ਨਹੀਂ ਹੈ। ਨਾ ਅਸੀਂ ਕਿਸੇ ਤੇ ਪੈਸਾ ਲੈ ਕੇ ਖੜਦੇ ਆ, ਨਾ ਅਸੀਂ ਪੈਸੇ ਪਿੱਛੇ ਜਾਂਦੇ ਆ। ਉਹ ਸਾਡੇ ਗੁਰੂਆਂ ਨੇ ਤਾਂ ਮਾਇਆ ਰੋੜਤੀ, ਅਸੀਂ ਪੈਸੇ ਕਿਆ ਕਰਨੇ ਤੁਹਾਡੇ? ਅਸੀਂ ਧੀਆਂ ਵੇਚਣੀਆਂ, ਅਸੀਂ ਤਾਂ ਇਨਸਾਫ ਲੈਣਾ। ਸਾਨੂੰ ਟੱਕਰ ਗਿਆ, ਅਸੀਂ ਤਾਂ ਜੂੰਦਾ ਸਾੜਨਾ। ਇਹ ਮੇਰਾ ਚੈਲੰਜ ਹੈ ਸਤਨਾਮ ਸਿੰਘ ਫੌਜੀ ਦਾ, ਜਿੱਥੇ ਮਰਜ਼ੀ ਮਿਲ ਜਾਵੇ।
ਕੱਲ ਨੂੰ ਚੈਲੰਜ ਪਿੰਡ ਦੇ ਕੇ ਆਉਣਾ ਉਹਦੇ ਪਿੰਡ ਜਾ ਕੇ ਗੁਰਦੁਆਰੇ 'ਚ ਲੌਸਮੈਂਟ ਕਰਕੇ ਮੈਂ ਚੈਲੰਜ ਦੇ ਕੇ ਆਉਣਾ ਸਵੇਰੇ ਵੀ ਜੇ ਤੇਰੇ ਮੈਂ ਜੁਰਤ ਤਾਂ ਬਾਹਰ ਆ ਜਾ, ਵੀ ਜਿਹੜਾ ਤੂੰ ਧਮਕੀਆਂ ਧਮਕੀਆਂ ਪਿੰਡ ਵਾਲਿਆਂ ਨੂੰ ਮਾਰੀ ਜਾਂਦਾ, ਜਾਓ ਨਾ ਵਾਓ ਨਾ ਕਰੋ, ਇਹਨਾਂ ਗੱਲਾਂ ਨਾਲ ਤੇਰਾ ਬਚਾਓ ਨਹੀਂ ਕੋਈ ਹੋ ਸਕਦਾ, ਤੇਰੇ ਗੋਲੀ ਪੁਰਪੜੀ 'ਚ ਵੱਜੂਗੀ।
ਅਸੀਂ ਪਿੰਡ ਜਾ ਕੇ ਅਨਾਉਂਸਮੈਂਟ ਕਰੂੰਗੇ, ਬਾਹਰ ਆ ਜਾ, ਨਹੀਂ ਅੰਦਰ ਤੇ ਕੱਢੂਗੇ ਅਸੀਂ।
ਹੁਣ।
ਇਹ ਲੜਾਈ ਖਾਲਸੇ ਕਹਿੰਦਾ, ਹੁਣ ਖਾਲਸਾ ਲੜੂਗਾ ਇਹ ਲੜਾਈ। ਪੁਲਿਸ ਪ੍ਰਸ਼ਾਸਨ ਨੂੰ ਬਥੇਰਾ ਟਾਈਮ ਦੇ ਤੇ ਅਸੀਂ, ਕਿਸੇ ਨੇ ਸਾਡਾ ਸਹਿਯੋਗ ਨਹੀਂ ਦਿਆ। ਹੁਣ ਖਾਲਸਾ ਆਪ ਆਪਣੀ ਪਹਿਲ ਕਰੂਗਾ। ਸਾਡੇ ਬਾਬਾ ਜੀ ਸਾਡੇ ਨਾਲ ਹੈ।
ਤਾਂ ਬਿਲਕੁਲ ਬਿਲਕੁਲ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਇਹਨਾਂ ਦੀ ਅਪੀਲ ਆ ਵੀ ਭਾਈ ਜਲਦੀ ਤੋਂ ਜਲਦੀ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਫਿਰ ਖਾਲਸਾ ਆਪਣੇ ਰਵਾਇਤਾਂ ਦੇ ਨਾਲ ਇਹ ਕਾਰਵਾਈ ਕਰੇਗਾ। ਪਰ ਪੁਲਿਸ ਪ੍ਰਸ਼ਾਸਨ ਨੇ ਵੀ ਭਰੋਸਾ ਦਿਵਾਇਆ। ਅੱਜ ਖੜਕੇ ਐਸਪੀ ਸਾਹਿਬਾਂ ਨੇ ਤੇ ਡੀਐਸਪੀ ਸਾਹਿਬ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਪਰਚਾ ਦਰਜ ਕਰ ਲਿਆ ਗਿਆ, ਜਲਦ ਹੀ ਦੋਸ਼ੀ ਜਿਹੜਾ ਹੈਗਾ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਵੇਗਾ। ਪਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਅੱਜ ਸੜਕਾਂ ਦੇ ਉੱਤੇ ਉਤਰੇ ਆ ਇਸ ਗੱਲ ਨੂੰ ਲੈ ਕੇ ਕਿ ਇਨਸਾਫ ਉਸ ਧੀ ਦੇ ਨਾਲ ਹੋਣਾ ਚਾਹੀਦਾ ਜਿਸ ਦੇ ਨਾਲ ਇੱਕ ਪਿੰਡ ਦੇ ਨੁਮਾਇੰਦੇ ਵੱਲੋਂ ਜਾਂ ਕਹਿ ਲਓ ਵੀ ਸਰਪੰਚ ਦੇ ਵੱਲੋਂ ਕੁਕਰਮ ਕੀਤਾ ਗਿਆ। ਜਲਦ ਤੋਂ ਜਲਦ ਦੋਸ਼ੀ ਨੂੰ ਫੜਿਆ ਜਾਣਾ ਚਾਹੀਦਾ, ਪਰ ਕਦੋਂ ਤੇ ਕਿੰਨੇ ਸਮੇਂ ਬਾਅਦ ਉਹ ਦੋਸ਼ੀ ਫੜਿਆ ਜਾਂਦਾ, ਉਸ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ, ਕਿਵੇਂ ਇਨਸਾਫ ਮਿਲੇਗਾ, ਇਹ ਬਹੁਤ ਸਾਰੀਆਂ ਗੱਲਾਂ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ, ਉਸ ਦੇ ਉੱਤੇ ਨਿਗਾਹਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.